ਬਿਲਕੁਲ ਜੀ ਸਾਨੂੰ ਪਿਛਲੇ 2-3 ਦਿਨਾਂ ਤੋਂ ਫੋਨ ਕਾਲਸ ਆ ਰਹੀਆਂ ਕਿਸਾਨ ਵਿਆਂ ਦੀਆਂ ਕਿ ਝੋਨਾ ਸਾਡਾ ਜਿਹੜਾ ਪੀਲਾ ਹੋ ਗਿਆ ਸੋ ਇਹ ਥਲੜੇ ਪੱਤੇ ਪੀਲੇ ਹੋਣਾ ਕੋਈ ਬਹੁਤੀ ਵੱਡੀ ਦਿੱਕਤ ਵਾਲੀ ਗੱਲ ਨਹੀਂ ਗੀ ਇਹ ਦਾ ਇਹ ਜਿਹੜੇ ਸਾਡੀ ਇੱਕ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਨੇ ਔਰ ਪੰਜਾਬ ਸਰਕਾਰ ਦੀ ਹਦਾਇਤ ਮੁਤਾਬਕ ਕਿ ਜਿਵੇਂ ਸਾਡਾ ਤਰੀਕ ਸੀਗੀ ਝੋਨੇ ਦੀ ਲਵਾਈ ਦੀ ਇਸ ਵਾਰ ਇੱਕ ਤਰੀਕ ਤੋਂ ਸ਼ੁਰੂ ਕਰਨਾ ਸੀ ਕੁਝ ਇਲਾਕਿਆਂ 'ਚ ਫਿਰ 5 ਤੱਕ ਫਿਰ ਕੁਝ ਇਲਾਕਿਆਂ 'ਚ 9 ਤਰੀਕ ਤੋਂ ਸ਼ੁਰੂ ਕਰਨਾ ਸੀਗਾ ਸੋ ਬਹੁਤਾ ਝੋਨਾ ਲੇਕਿਨ 10 ਤੋਂ 20 ਤਰੀਕ ਦੇ ਜਿਹੜਾ ਜੂਨ ਦੇ ਵਿੱਚ ਲੱਗਿਆ ਹੈਗਾ ਅ ਔਰ ਜਿਹੜਾ ਜਿਹੜਾ ਇਸ ਤਰ੍ਹਾਂ ਦਾ ਲੱਗਿਆ ਝੋਨਾ ਹੈਗਾ 20 ਜੂਨ ਦਾ ਲੱਗਿਆ ਝੋਨਾ ਉਹਨੂੰ ਤਕਰੀਬਨ ਹੁਣ ਜਿਹੜਾ ਹੈਗਾ ਅ ਦੂਜੀ ਕਿਸ਼ਤ ਯੂਰੀਆ ਪਾਉਣ ਦਾ ਟਾਈਮ ਹੈਗਾ ਕਿਉਂਕਿ ਪੰਜਾਬ ਖੇਤੀ ਯੂਨੀਵਰਸਿਟੀ ਜਿਹੜੀ ਸ਼ਿਫਾਰਿਸ਼ ਹੈਗੀ ਆ ਕਿਹੜੀ ਯੂਰੀਆ ਦੀ ਪਹਿਲੀ ਕਿਸ਼ਤ ਹੈਗੀ ਆ ਆਪਾਂ ਉਹ ਲਵਾਈ ਤੋਂ ਅ ਸੱਤ ਦਿਨਾਂ ਦੇ ਵਿੱਚ ਵਿੱਚ ਪਾਉਣੀ ਆ ਦੂਜੀ ਕਿਸ਼ਤ 21 ਦਿਨਾਂ ਦੇ ਉੱਪਰ ਔਰ ਤੀਜੀ ਕਿਸ਼ਤਰੀ ਹੈਗੀ ਆ ਉਹ 40 ਦਿਨਾਂ ਦੇ ਉੱਤੇ ਪਾਉਣੀ ਆ ਔਰ ਇਸੜੇ ਜੇ ਪੀਆ 126 ਦੀ ਗੱਲ ਕਰੀਏ ਤਾਂ ਪੀਆ 126 ਨੂੰ ਪਤੀਜੀ ਕਿਸ਼ਤਰੀ ਹੈਗੀ 35 ਦਿਨਾਂ ਤੇ ਪਾਉਣੀ ਹੈਗੀ ਆ ਸੋ ਜਿਹੜੇ ਇਸ ਵੇਲੇ ਜੋ ਮੁੱਖ ਤੌਰ ਤੇ ਦੇਖਣ ਵਿੱਚ ਆ ਰਿਹਾ ਹੈ ਕਿ ਯੂਰੀਆ ਦੀ ਲੋਡ ਜਿਹੜੀ ਹੈਗੀ ਆ ਉਹ ਔਰ ਉਹਨੂੰ ਕਈ ਸਾਡੇ ਕਿਸਾਨ ਵੀ ਦੇ ਡਰ ਕੇ ਬਹੁਤ ਸਮਾਨੋਚ ਪਾ ਰਹੇ ਆ ਜਿਹੜਾ ਕਿ ਸਾਡੇ ਖੇਤੀ ਖਰਚੇ ਜਿਹਦੇ ਨਾਲ ਵੱਧ ਰਹੇ ਆ ਔਰ ਸਾਨੂੰ ਖੇਤੀ ਖਰਚੇ ਘਟਾਉਣ ਦੀ ਇਸ ਸਮੇਂ ਬੜੀ ਸਮੇ ਦੀ ਬੜੀ ਵੱਡੀ ਲੋੜ ਆ ਕਿਉਂਕਿ ਜੇ ਖੇਤੀ ਖਰਚੇ ਘਟਾਵਾਂਗੇ ਤਾਂ ਹੀ ਸਾਡਾ ਮਨਾਫਾ ਵਧਣਾ ਹੈਗਾ ਕਿਸਾਨ ਵੀਰ ਦਾ ਸੋ ਸਿਰਫ ਸਾਡੀਆਂ ਜ਼ਮੀਨਾਂ ਦੇ ਵਿੱਚ ਝੋਨੇ ਨੂੰ ਜ਼ਿੰਕ ਤੇ ਯੂਰੀਆ ਦੋ ਤੱਤ ਪਾਉਣ ਦੀ ਲੋੜ ਹੈਗੀ ਆ ਜੇ ਜ਼ਿੰਕ ਦੀ ਘਾਟ ਆ ਤਾਂ ਉਹਦੇ ਚ ਪੱਤੇੜੇ ਜੰਗਾਲੇ ਹੁੰਦੇ ਆ ਤਾਂ ਜੇ ਯੂਰੀਆ ਦੀ ਘਾਟ ਦੇ ਵਿੱਚ ਥਲੜੇ ਪੱਤੇੜੇ ਆਪਣੇ ਪੀਲੇ ਹੁੰਦੇ ਆ ਸੋ ਉਹਦੇ ਮੁਤਾਬਕ ਜਿਹੜਾ ਹੈਗਾ ਆਪਾਂ ਇਹ ਦੋ ਤੱਤਾਂ ਦੇ ਵਰਤੋਂ ਕਰਨੇ ਆ ਪਾਸਪੋਰਟਸ ਵਾਲੀ ਖਾਦ ਜੇ ਤੁਸੀਂ ਕਣਕ ਨੂੰ ਪੂਰੀ ਪਾਈ ਹੈ ਤਾਂ ਤੁਹਾਨੂੰ ਝੋਨੇ ਦੇ ਵਿੱਚ ਪਾਉਂਦੀ ਲੋੜ ਨਹੀਂ ਗੀ। ਸੋ ਜੇ ਇਸ ਤਰ੍ਹਾਂ ਆਪਾਂ ਕਰਕੇ ਜਿਹੜਾ ਹੈਗਾ ਆ ਤੁਹਾਡੇ ਬਿਲਕੁਲ ਜਿਹੜੀ ਪੀਲੇ ਪੱਤੇ ਦੀ ਸ਼ਿਕਾਇਤ ਆ ਉਹ ਦੂਰ ਹੋ ਜਾਊਗੀ। ਕੋਈ ਵੀ ਵਾਧੂ ਖਰਚਾ ਹੋਰ ਕੋਈ ਪ੍ਰੋਡਕਟ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨਹੀਂ ਹੈਗਾ। ਵਾਧੂ ਖਰਚਾ ਆਪਾਂ ਨਾ ਕਰੀਏ। ਸਰ ਕਿੰਨੀ ਮਾਤਰਾ ਦੇ ਵਿੱਚ ਜ਼ਿੰਕ ਜਾਂ ਫਿਰ ਜੂਰੀ ਜੜਾ ਹਾਂਜੀ ਜਿਹੜੀ ਜ਼ਿੰਕ ਦੀ ਹੈ ਜ਼ਿੰਕ ਆਪਾਂ ਜਿਹੜੇ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਜਿਹੜੀ ਹੈਗੀ 21% ਵਾਲੀ ਜ਼ਿੰਕ ਜੇ ਪਾਲੀਏ ਜੇ ਅਸੀਂ ਹਰ ਸਾਲ ਜੀ ਅਸੀਂ ਜਿਹੜਾ ਹੈਗਾ ਪਹਿਲਾਂ ਨਹੀਂ ਪਾਈ ਤਾਂ ਪਹਿਲੇ ਸਾਲ ਜਿਹੜੀ ਹੈਗੀ ਸਾਨੂੰ 16.5 ਕਿਲੋ ਜਿਹੜੀ ਯੂਨੀਵਰਸਿਟੀ ਵੱਲੋਂ ਸ਼ਿਫਾਰਿਸ਼ ਆ ਕੇ ਅਸੀਂ ਜਿੰਕ 33% ਵਾਲੀ ਪਾਈ ਹੈ ਜੇ ਇਸੇ ਤਰ੍ਹਾਂ ਆਪਾਂ 21% ਵਾਲੀ ਜਿੰਕ ਪਾ ਰਹੇ ਹੈਗੇ ਆ ਤਾਂ ਉਹ ਜਿਹੜੀ ਜੇ ਅਸੀਂ ਹਰ ਸਾਲ ਪਾ ਰਹਿਆਂ ਦਾ 10 ਕਿਲੋ ਬਹੁਤ ਆ ਜੇ ਅਸੀਂ ਪਹਿਲਾਂ ਨਹੀਂ ਪਾਈ ਤਾਂ ਜਿਹੜੇ ਪਹਿਲੇ ਸਾਲ 25 ਕਿਲੋ ਜਿੰਕ ਜਿਹੜੀ ਪਾਓ 21% ਵਾਲੀ ਸੋ ਇਹ ਇਹ ਜਿਹੜੀ ਜਿੰਕ ਦੀ ਡੋਜ਼ ਹੋਗੀ ਦੂਸਰੀ ਆਪਾਂ ਗੱਲ ਕਰ ਰਹੇ ਸੀ ਯੂਰੀਆ ਦੀ ਯੂਰੀਆ ਦੇ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਆਪਾਂ 90 ਕਿਲੋ ਯੂਰੀਆ ਮਤਲਬ ਦੋ ਬੈਗ ਯੂਰੀਆ ਦੇ ਪਾਉਣੇ ਆ ਔਰ 30 ਕਿਲੋ ਦੀਆਂ ਤਿੰਨ ਕਿਸ਼ਤਾਂ ਉਹਦੀਆਂ ਕਰਕੇ ਆਪਾਂ ਪਹਿਲੀ ਜਿਹੜੀ ਲਵਾਈ ਤੋਂ 70 ਦਿਨਾਂ ਦੇ ਵਿੱਚ ਵਿੱਚ ਦੂਜੀ 21 ਦਿਨਾਂ ਤੇ ਤੀਜੀ 42 ਦਿਨਾਂ ਤੇ ਪੀਆਰ 126 ਕਿਸਮ ਉਹ ਜਿਹੜੀ ਤੀਜੀ ਕਿਸ਼ਤਾ ਉਹ ਆਪਾਂ ਜਿਹੜੀ ਹੈਗੀ ਆ ਉਹ 35 ਦਿਨਾਂ ਤੇ ਪਾਉਣੀ ਆ ਇਸੇ ਤਰ੍ਹਾਂ ਜਿਹੜੀ ਇਸੇ ਸਾਲ ਨਵੀਂ ਤੁਹਾਨੂੰ ਜਿਹੜੀ ਕਿਸਮ ਅਸੀਂ ਦਿੱਤੀ ਆ ਪੀਆਰ 132 ਜਿਹੜੀ ਕਿ ਇੱਕ ਨਾਈਟ੍ਰੋਜਨ ਐਫੀਸ਼ੀਐਂਟ ਵੈਰਿਟੀ ਹੈਗੀ ਆ ਘਟ ਖਾਦ ਲੈਂਦੀ ਆ ਇਹਨੂੰ ਅਸੀਂ ਸਿਰਫ 1.5 ਗੱਟਾ ਯੂਰੀਆ ਦਰਮਿਆਨੀਆਂ ਜਿੰਨਾ ਸਪਰਸ਼ ਕਰਦੇ ਆ ਔਰ ਜਿਹੜੀ ਵੀ ਤੁਹਾਨੂੰ ਮੈਂ ਡੋਜ ਦੱਸੀ ਆ 1.5 ਗੱਟਾ ਜਾਂ 2 ਗੱਟ ਇਹ ਦਰਮਿਆਨੀਆਂ ਜਿਵੇਂਾਂ ਦੀ ডোজ ਹੈਗੀ ਹੈ ਜੇ ਤੁਹਾਡੀ ਜ਼ਮੀਨ ਹਲਕੀ ਆ ਤਾਂ 25% ਵਧਾ ਸਕਦੇ ਆ ਜੇ ਜ਼ਮੀਨ ਤੁਹਾਡੀ ਭਾਰੀ ਆ ਤਾਂ 25% ਆਪਾਂ ডোজ ਘਟਾ ਸਕਦੇ ਆ ਸੋ ਇਹਦੇ ਨਾਲ ਜਿਹੜਾ ਹੈਗਾ ਜੇ ਆਪਾਂ ਇਹ ਦੋ ਤਤਾਂ ਦੀ ਵਰਤੋਂ ਕਰ ਲਈਏ ਬਾਕੀ ਅਸੀਂ ਜਿਹੜੀਆਂ ਹੋਰ ਖਾਦਾਂ ਤੋਂ ਜਾਂ ਹੋਰ ਪ੍ਰੋਡਕਟਸ ਤੋਂ ਦੂਰੀ ਬਣਾਈ ਰੱਖੀਏ ਸੋ ਜਿੱਥੇ ਅਸੀਂ ਜਿਹੜੇ ਝੋਨੇ ਦਾ ਵਧੀਆ ਚਾਰ ਲੈ ਸਕਦੇ ਆ ਸਾਡਾ ਮੁਨਾਫਾ ਵਧੂਗਾ ਔਰ ਖੇਤੀ ਖਰਚੇ ਘਟਣਗੇ ਔਰ ਜਦੋਂ ਅਸੀਂ ਜਿਹੜੀਆਂ ਲੋੜ ਅਨਸਾਰ ਖਾਦਾਂ ਦੀ ਵਰਤੋਂ ਕਰਾਂਗੇ ਜਾਂ ਹੋਰ ਅਸੀਂ ਸਮਗਰੀ ਦੀ ਵਰਤੋਂ ਕਰਾਂਗੇ ਤਾਂ ਸਾਡੇ ਉਹਦੇ ਨਾਲ ਕੀੜੇ ਮਕੌੜੇ ਬਿਮਾਰੀਆਂ ਵੀ ਘੱਟ ਆਉਣੀਆਂ ਉਹਦੇ ਨਾਲ ਫਿਰ ਸਾਡਾ ਖਰਚਾ ਘਟੂਗਾ ਸੋ ਕਿਸਾਨ ਵੀਰਾਂ ਨੂੰ ਮੈਂ ਤਾਂ ਸੁਨੇਹਰ ਬੇਨਤੀ ਇਹੀ ਕਰੂੰਗਾ ਕਿ ਹੁਣ ਘਬਰਾਉਣ ਦੀ ਲੋੜ ਨਹੀਂ ਗੀ ਬਿਲਕੁਲ ਵਿਜੀਲੈਂਟ ਹੋ ਕੇ ਆਪਣੇ ਖੇਤ ਗੇੜਾ ਮਾਰੋ ਦੇਖੋ ਜਿਹੜੇ ਤੱਤ ਦੀ ਘਾਟ ਆ ਉਹਦੇ ਮੁਤਾਬਕ ਜਿਹੜਾ ਹੈਗਾ ਆਪਾਂ ਉਸ ਤੱਤ ਦੀ ਵਰਤੋਂ ਕਰੀਏ ਬੇਲੋੜੀ ਆਪਾਂ ਜਿਹੜਾ ਖਰਚਾ ਨਾ ਕਰੇ ਕਿਸੇ ਤੱਤ ਦੇ ਉੱਪਰ ਪਰ ਪਾਣੀ ਜਿਸ ਤਰ੍ਹਾਂ ਲਗਾਤਾਰ بارش ਆ ਪੈ ਰਹੀਆਂ ਨੇ ਉਹ ਲੋੜ ਨਾਲੋਂ ਕਿ ਜ਼ਿਆਦਾ ਨਹੀਂ ਪੈ ਰਿਆ ਐਵਰੇਜ ਨਾਲੋਂ ਜ਼ਿਆਦਾ ਤਾਂ ਸੋ ਉਸ ਦਾ ਤਾਂ ਨਹੀਂ ਕੋਈ ਨੁਕਸਾਨ ਹੋਣ ਦਾ ਜਿਸ ਤਰ੍ਹਾਂ ਦੂਆ ਕਿਸਾਨਾਂ ਨੂੰ ਆ ਦੇਖੋ ਪਾਣੀ ਦੀ ਜੇ ਗੱਲ ਕਰੀਏ ਦੇਖੋ ਵੈਸੇ ਜਿਹੜਾ ਝੋਨਾ ਹੈਗਾ ਬਹੁਤ ਹੱਦ ਤੱਕ ਪਾਣੀ ਨੂੰ ਸਹਾਰ ਸਕਦਾ ਪਰ ਕੋਈ ਬਹੁਤ ਜਿਹੜੇ ਤੁਹਾਡੇ ਨੀਵੇਂ ਖੱਤੇ ਨੇ ਜਾਂ ਸੇਮ ਵਾਲੇ ਇਲਾਕੇ ਆ ਉੱਥੇ ਜਿਹੜੇ ਪਾਣੀ ਲਗਾਤਾਰ ਮੀਂਹ ਪੈ ਜਵੇ ਤਾਂ ਉੱਥੇ ਝੋਨੇ ਦਾ ਕਈ ਵਾਰ ਨੁਕਸਾਨ ਹੋ ਜਾਂਦਾ ਹੈਗਾ ਸੋ ਉਹਨਾਂ ਇਲਾਕਿਆਂ 'ਚ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਹਮੇਸ਼ਾ ਇਹੀ ਕਰਦਾ ਉਹਨਾਂ ਕਿ ਯੂਨੀਵਰਸਿਟੀ ਦੀ ਸਿਫਾਰਸ਼ ਹੈ ਕਿ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਕਦੂ ਕੰਨ ਦੀ ਲੋੜ ਨਹੀਂ ਗੀ ਸੋ ਬਿਨਾ ਕਦੂ ਕਿਤੇ ਜੇਕਰ ਅਸੀਂ ਝੋਨਾ ਉਹਨਾਂ ਜਿਹੜੇ ਇਲਾਕਿਆਂ ਦੇ ਵਿੱਚ ਲਾਇਆ ਹੋਵੇ ਤਾਂ ਉੱਥੇ ਕੀ ਸਾਡੀ ਰੀਚਾਰਜ ਪਾਣੀ ਦਾ ਵਾਧ ਜਾਂਦਾ ਸੋ ਇਹ ਜਾਂ ਅਸੀਂ ਸਿੱਧੀ ਬਿਜਾਈ ਇੱਕ ਬੜਾ ਅਛਾ ਵਿਕਲਪ ਹੈਗਾ ਇਹ ਸਿੱਧੀ ਬਿਜਾਈ ਕੀਤੀ ਹੋਊਗੀ ਸਿੱਧੀ ਬਿਜਾਈ ਦੇ ਵਿੱਚ ਵੀ ਕਿਉਂਕਿ ਆਪਣਾ ਕਦੂ ਨਹੀਂ ਹੋਇਆ ਹੈਗਾ ਉੱਥੇ ਵੀ ਜਿਹੜਾ ਪਾਣੀ ਦਾ ਰੀਚਾਰਜ ਵਾਧ ਜਾਂਦਾ ਤਾਂ ਉਹ ਇਨ੍ਹਾਂ ਇਲਾਕਿਆਂ ਦੇ ਸਾਨੂੰ ਕਾਫੀ ਜਿਹੜੀਆਂ ਇਹ ਜਿਹੜਾ ਬਿਨਾ ਕਦੂ ਕਿਤੇ ਝੋਨੇ ਦੀ ਲਵਾਈ ਆ ਜਾਂ ਸਿੱਧੀ ਬਿਜਾਈ ਆ ਇਹ ਇਹਦੇ ਨਾਲ ਜਿਹੜਾ ਕਾਫੀ ਅਸੀਂ ਇਸ ਔਰ ਬਹੁਤ ਵਧੀਆ ਜਿਹੜੀ ਫਸਲ ਅਸੀਂ ਲੈ ਸਕਦੇ ਆ ਖੇਤੀ ਮੁਨਾਫਾ ਵਧਾ ਸਕਦੇ ਆ ਔਰ ਖੇਤੀ ਖਰਚੇ ਘਟਾ ਕੇ ਇੱਕ ਜਿਹੜੀ ਚੰਗੀ ਖੇਤੀ ਦੀ ਜਿਹੜੀ ਜਿੱਥੇ ਸਾਡਾ ਪੰਜਾਬ ਦਾ ਹਰ ਜਿਹੜਾ ਖੇਤੀ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਰਿਹਾ ਔਰ ਆਉਣ ਵਾਲੇ ਸਮੇਂ 'ਚ ਮੈਂ ਉਮੀਦ ਕਰਦਾ ਆ ਕਿ ਸਾਡੇ ਕਿਸਾਨ ਵੀ ਜਿਹੜੇ ਹੈਗੇ ਆ ਉਹ ਪੰਜਾਬ ਦਾ ਨਾਮ ਖੇਤੀ ਦੇ ਵਿੱਚ ਹਮੇਸ਼ਾ ਉੱਪਰ ਰੱਖਣਗੇ